ਸਤਿ ਸ਼੍ਰੀ ਅਕਾਲ ਜੀ ਤੁਸਨ ਭਰਾਓ ਨਵੇਂ ਟਿਊਬਲ ਕਨੈਕਸ਼ਨ ਨੂੰ ਲੈ ਕੇ ਜਿਹੜੀ ਸੀਐਮ ਆਨ ਵੱਲੋਂ ਕਾਫੀ ਲੰਮੀ ਜਿਹੜੀ ਇਹ ਗੱਲਬਾਤ ਹੋਈ ਹੈ ਨਾਲ ਨਹਿਰੀ ਪਾਣੀ ਦੀ ਵੀ ਜਿਹੜੀ ਗੱਲਬਾਤ ਉਹਨਾਂ ਨੇ ਕੀਤੀ ਹੈ ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੁਹਾਨੂੰ ਸਾਰਾ ਕੁਝ ਜਿਹੜਾ ਬਿਲਕੁਲ ਕਲੀਅਰ ਹੋ ਜਾਊਗਾ ਤੇ ਆਓ ਤੁਹਾਨੂੰ ਸੁਣਾਉਣੇ ਆ ਸਾਰਾ ਕੁਝ ਨੇ ਮੁੱਖ ਮੰਤਰੀ ਸਾਹਿਬ ਵੀ ਬੈਠੇ ਨੇ ਜਿਹੜਾ ਇਹ ਲੈਟਰ ਹੈਗਾ 14 3 18 ਦਾ ਇਸ ਤੋਂ ਕਿਵੇਂ ਅਸੀਂ ਪਾਸ ਕਰ ਸਕਦੇ ਆ ਲੀਗਲੀ ਇਹਨੂੰ ਕਿਵੇਂ ਅਸੀਂ ਕਰ ਸਕਦੇ ਆ ਇਸ ਲਈ ਯਤਨ ਕੀਤੇ ਜਾਣ ਬਹੁਤ ਵੱਡੀ ਲੋੜ ਆ ਛੋਟੇ ਕਿਸਾਨਾਂ ਨੂੰ ਮੋਟਰ ਕਨੈਕਸ਼ਨ ਦੀ ਤੇ ਤਕਸੀਮ ਵਾਲੇ ਕਿਸਾਨਾਂ ਨੂੰ ਦੋ ਕਰਨ ਦੀ ਬਹੁਤ ਝਗੜੇ ਮੁੱਕ ਜਾਣਗੇ 18 ਵਾਲਾ ਲੈਟਰ ਆ ਜਿਹੜਾ ਇਹਦੇ ਚ ਕੀ ਕਾਨੂੰਨੀ ਅੜਚਨਾ ਨੇ ਇਹਨਾਂ ਨੂੰ ਦੂਰ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਜੀ ਸਪੀਕਰ ਸਾਹਿਬ ਤੁਹਾਡੇ ਰਾਹੀਂ ਮંત્રી ਜੀ ਨੂੰ ਪੁੱਛਣਾ ਵਿਚਾਰਨਾ ਤੇ ਸਲਾਹ ਵੀ ਦੇਣਾ ਚਾਹਣਾ ਕਿ ਦੇਖੋ 14 ਲੱਖ 50 ਹਜ਼ਾਰ ਟਿਊਬਲ ਨੇ ਔਰ ਉਹਨਾਂ ਲੋਕਾਂ ਕੋ ਜਿਨ੍ਹਾਂ ਕੋ ਮੈਰੀ ਪਾਣੀ ਆ ਉਹਨਾਂ ਕੋ ਵੀ ਟਿਊਬਵਲ ਨੇ ਔਰ ਕਈ ਬੰਦਿਆਂ ਕੋਲ 10 ਏਕੜੇ 'ਚ ਦੋ ਦੋ ਤਿੰਨ ਤਿੰਨ ਟਿਊਬਵਲ ਹੈ ਕਿਸੇ ਕੋਲ 15 ਕਿੱਲੇ 'ਚ ਜਿੱក ਟਿਊਬਵਲ ਹੈ ਕੀ ਸਰਕਾਰ ਦੀ ਕੋਈ ਤਜਵੀਜ਼ ਹੈ ਕਿ ਰੈਸ਼ਨਲਾਈਜੇਸ਼ਨ ਕਰੀਏ ਕਿ ਨਹਿਰ ਦਾ ਪਾਣੀ ਜਿਨ੍ਹਾਂ ਬੰਦਿਆਂ ਨੂੰ ਮਿਲਦਾ ਉਹ ਮਾਲਵੇ ਦੇ ਵਿੱਚ 9 ਲੱਖ 64 ਹਜ਼ਾਰ ਟਿਊਬਵਲ ਹੈ 14 ਲੱਖ 50 ਹਜ਼ਾਰ 'ਚੋਂ ਨਹਿਰੀ ਪਾਣੀ ਵੀ ਉਹਨਾਂ ਕੋਲ ਹੈ ਉਹੀ ਵਜਾ ਨਾਲ ਸੇਮ ਵੀ ਆਈ ਆ ਮਾਰਵਾਸੀ ਪਰਬੰਧ ਵੀ ਕੀਤਾ ਕਾਟਰਨ ਬੈਲਟ ਨੂੰ ਅਸੀਂ ਝੋਨੇ ਦੇ ਥੱਲੇ ਲੈ ਆਏ ਸੋ ਮੇਰਾ ਮਤਲਬ ਹੈ ਰੈਸ਼ਨਲਾਈਜੇਸ਼ਨ ਬਾਰੇ ਕੋਈ ਤਜਵੀਜ਼ ਕੋਈ ਵਿਚਾਰ ਸਰਕਾਰ ਕਰ ਰਹੀ ਹੈ ਕਿ ਨਹੀਂ ਜੀ ਇਹ ਵੈਸੇ ਤਾਂ ਵੱਖਰਾ ਸਵਾਲ ਮੰਨਦਾ ਮਾਨਯੋਗ ਸੀਐਮ ਸਾਹਿਬ ਕੁਝ ਕਹਿਣਾ ਚਾਹੁੰਦੇ ਬਿਲਕੁਲ ਬਹੁਤ ਵਧੀਆ ਸਵਾਲ ਵੀ ਹੈ ਸਵਾਲ ਦੇ ਨਾਲ ਬੜਾ ਵਧੀਆ ਡਿਸਕਸ਼ਨ ਵੀ ਹੈ ਸਾਡੇ 14 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ 2 ਕਿੱਲੇ ਵਾਲੇ ਕੋਲੇ ਵੀ 5 ਕਿੱਲੇ ਵਾਲੇ ਕੋਲੇ ਵੀ ਕਨੈਕਸ਼ਨ ਹੈ ਬਲਕਿ ਟਰੈਕਟਰ ਵੀ ਹੈ ਉਹੀ ਟਰੈਕਟਰ 50 ਕਿੱਲੇ ਵਾਲੇ ਕੋਲੇ ਆ ਉਹੀ ਟਰੈਕਟਰ 5 ਲੱਖ ਕਿੱਲੇ ਵਾਲੇ ਕੋਲੇ ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ ਰਜਵਾਹੇ ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ ਅਸੀਂ ਇਹ ਨਹੀਂ ਕਹਿੰਦੇ ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਤੇ ਕਮਜ਼ੇ ਵਾਲੇ ਲੜਾਈ ਨਾ ਹੋ ਜੇ ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਕਾਉਣ ਦੇ ਦਿਓ ਤੁਹਾਡਾ ਵੀ ਅਸੀਂ ਪੁਆਇੰਟ ਅੱਖਾਂਗੇ ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਆਈ ਪਾਣੀ ਜਿਹੜਾ ਪਹੁੰਚ ਰਿਹਾ ਹੈ ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ 13 ਕਿਲੋਮੀਟਰ ਦੀ ਐਵਰੇਜ ਆ ਰਾਣਾ ਜੀ ਕਿ ਜਦੋਂ ਜਿੱਦਾਂ ਕੱਸੀਆਂ ਨੂੰ ਪੁੱਛਾਰੇ ਮੇਰਾ ਮਕਸਦ ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ ਕਿਉਂਕਿ ਸਾਡੇ ਕੋਲ ਪਾਣੀ ਹੈਗਾ ਪਾਣੀ ਦੀ ਕੋਈ ਕਮੀ ਨਹੀਂ ਅਸੀਂ ਇੱਕ ਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਨਵੀਂ ਤਕਬੀਲ ਹੋਈ ਹੈ ਆਉਣ ਵਾਲੇ ਦਿਨਾਂ ਚ ਉਹਦਾ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਘਰ ਜਾਰੀ ਹੋ ਜਾਣਗੇ ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ ਇੰਦਰਾ ਗਾਂਧੀ ਕਨਾਲ ਰਾਸਤਾਨ ਨੂੰ ਜਾਂਦੀ ਹਰੀਕੁੱਤ 18000 ਕਿਊਸੇਕ ਜਾਂਦਾ ਉਹਦੇ ਚ ਪਾਣੀ ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ ਅਰਨੀ ਵਾਲਾ ਪੰਨੀ ਵਾਲਾ ਇਹਨਾਂ ਪਿੰਡਾਂ ਵਾਸਤੇ ਇਹਨਾਂ ਖੇਤਾਂ ਵਾਸਤੇ ਸਾਰਾ ਹੰਦਨਹਿਰ ਹੈ ਉਹਨੂੰ ਸਾਰਾ ਹੰਦਨਹਿਰ ਕਹਿੰਦੇ ਆ 5000 ਕਿਊਸੇਕ ਆਉਂਦੇ ਪਾਣੀ ਉਹ ਚ ਕਰ ਲਾਸ ਕਰਦੀਆਂ ਮੋਟਰ ਲਾ ਕੇ ਹੈਵੀ ਟੂਬਲ ਰਹੀਆਂ ਹਾਂ ਨਹਿਰ ਦੇ ਉੱਤੋਂ ਉਦੀ ਗਿੱਧਰਵਾਹ ਵਾਲੇ ਪਾਸੇ ਮਾਨ ਜੋ ਖੇਤੀ ਮੰਤਰੀ ਵੀ ਇੱਧਰਲੇ ਪਾਸੇ ਪਾਣੀ ਸੇਟਣਾ ਪੈਂਦਾ ਉਹ ਉਧਰ ਦਾ ਵੀ ਕੱਟ ਜਾਂਦਾ ਐਦਾਂ ਨਾਲ ਪੂਰਾ ਮਿਲਦਾ ਅਸੀਂ ਸੋਚਿਆ ਕਿਉਂ ਨਾ ਇਸ ਨਹਿਰ ਦੇ ਇੱਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ ਮਾਲਵਾ ਨਹਿਰ ਬਣਾਈ ਜਾਵੇ ਨਾਲੇ ਤਾਂ ਇੱਧਰਲੇ ਨੂੰ ਫਾਇਦਾ ਹੋਵੇ ਨਾਲੇ ਕਰਲੋਸ ਕਰਦੇ ਟੂਬਲ ਬੰਦ ਹੋਣਗੇ ਬਿਜਲੀ ਬਚੂਗੀ ਤੇ ਨਾਲੇ ਫਾਜਲਕਾ ਅਬੋਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਉਗੀ ਸੋ ਮੇ ਸਾਡਾ ਜਿਹੜਾ ਬਿਜ਼ਨਸ ਹੈ ਬਿਜ਼ਨਸ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ ਚ ਜਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾਰੀ ਸੀਜ਼ਨ ਤੱਕ ਅਸੀਂ 14 ਲੱਖ ਚੋਂ 14.5 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਆ ਲੋਕ ਕਹਿੰਨ ਕਿ ਬਿਜਲੀ ਵੀ ਹੈਗੀ ਐ ਪਰ ਨਾਲ ਕੱਸੀ ਦਾ ਪਾਣੀ ਆਇਆ ਕੱਸੀ ਦਾ ਪਾਣੀ ਅੱਧੇ ਘੰਟੇ ਚ ਕਿੱਲਾ ਭਰ ਦਿੰਦਾ ਥੱਲੇ ਵਾਲਾ ਪਾਣੀ ਜਿਹੜਾ ਉਹ 2 ਘੰਟੇ ਚ ਕਿੱਲਾ ਭਰਦਾ ਔਰ ਕੱਸੀ ਵਾਲੇ ਪਾਣੀ ਚ ਮਿਨਰਲਸ ਵੀ ਨਹੀਂ ਉਹ ਪਹਾੜਾਂ ਚੋਂ ਆਇਆ ਉਹਦੇ ਨਾਲ ਉਪਜਾਊ ਸ਼ਕਤੀ ਵਾਧੀ ਹੈ ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ ਇੰਨਾ ਨਹਿਰਾਂ ਦਾ ਪਾਣੀ ਦੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿਣ ਅਸੀਂ ਉਹਨੂੰ ਮੋਟਰ ਚਲਾਉਣੀ ਸਾਡੇ ਕੋਲੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਚੋਂ ਸਾਡੇ ਇਸ ਦਾ ਪਾਣੀ ਸਾਡੇ ਖੇਤਾਂ ਨੂੰ ਮਿਲ ਰਿਹਾ ਹੈ